ਇੱਕ ਵਾਰ ਫੇਰ ਜੁੜੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਕਿਸਾਨ ਤਿਆਰ ਬਰ ਤਿਆਰ ਨੇ ਦਿੱਲੀ ਕੂਚ ਕਰਨ ਦੇ ਲਈ। 6 ਤਰੀਕ ਦਾ ਇੰਤਜ਼ਾਰ ਸੀ, 6 ਦਸੰਬਰ ਆ ਚੁੱਕਿਆ, ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ, ਕਿਸਾਨ ਲਾਈਨਾਂ ਦੇ ਵਿੱਚ ਬੈਠ ਚੁੱਕੇ ਨੇ। ਇਹ ਉਹ ਲਾਈਨ ਜਿੱਥੋਂ ਕਿਸਾਨ ਅੱਗੇ ਵੱਲ ਨੂੰ ਜਾਣਗੇ। ਇੱਕ ਪੂਰੇ ਸਿਸਟਮ ਦੇ ਨਾਲ, ਇੱਕ ਤਰੀਕੇ ਦੇ ਨਾਲ ਇੱਥੇ ਸਾਰਾ ਕੁਝ ਲਗਾਇਆ ਗਿਆ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਸ਼ਾਂਤੀ ਭੰਗ ਨਾ ਹੋਵੇ। ਤਾਂ ਤਸਵੀਰ ਤੁਸੀਂ ਦੇਖ ਰਹੇ ਹੋ, ਕਿਸਾਨ ਤਿਆਰ ਬੈਠੇ ਨੇ, ਬਸ ਕੁਝ ਹੀ ਮਿੰਟਾਂ ਦੇ ਬਾਅਦ, ਥੋੜੀ ਹੀ ਦੇਰ ਦੇ ਬਾਅਦ ਕਿਸਾਨ ਜਿਹੜੇ ਨੇ ਉਹ ਅੱਗੇ ਵੱਲ ਵਧਣਗੇ। ਤਾਂ ਇੱਥੇ ਬਜ਼ੁਰਗ ਨੇ, ਜਿਹੜੇ ਬਜ਼ੁਰਗ ਬੈਠੇ ਨੇ, ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਕੀ ਨਾਮ ਆ ਜੀ?
ਮੇਰਾ ਨਾਮ ਹੈ ਜੀ ਜਥੇਦਾਰ ਤੋਤਾ ਸਿੰਘ, ਪਿੰਡ ਬ੍ਰਾਹਮਕੇ, ਜ਼ਿਲ੍ਹਾ ਮੋਗਾ, ਭਾਰਤੀ ਕਿਸਾਨ ਯੂਨੀਅਨ ਬ੍ਰਾਹਮਕੇ।
ਬਾਬਾ ਜੀ, ਪਹਿਲਾਂ 13 ਫਰਵਰੀ ਨੂੰ, ਫਿਰ 21 ਫਰਵਰੀ ਨੂੰ ਦੋ ਕੋਸ਼ਿਸ਼ਾਂ ਕੀਤੀਆਂ ਪਰ ਸਫਲ ਨਹੀਂ ਹੋਏ, ਪਰ ਅੱਜ ਪੈਦਲ ਜਾਣਾ ਲੱਗਦਾ ਕਿ ਸਫਲ ਹੋਣਗੇ? ਹੌਸਲੇ ਕਿੱਦਾਂ ਦੇ ਨੇ?
ਸਾਡੇ ਹੌਸਲੇ ਬੁਲੰਦ ਨੇ। ਅੱਜ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਹਾੜਾ ਹੈ। ਅਸੀਂ ਇਹ ਚੁਣਿਆ ਵੀ 101 ਕਿਸਾਨ ਜਿਹੜਾ ਉਹ ਰੋਜ਼ ਦਾ ਰੋਜ਼ ਜਾਏਗਾ, ਚਾਹੇ ਸਾਨੂੰ ਸ਼ਹੀਦੀ ਪਾਉਣੀ ਪਵੇ, ਕੁਛ ਕਰਨੀ ਪਿੱਛੇ, ਸਾਡੀ ਆਰ ਪਾਰ ਦੀ ਲੜਾਈ, ਅਸੀਂ ਪਿੱਛੇ ਨਹੀਂ ਹਟਾਂਗੇ।
ਯਾਨੀ ਕਿ ਅੱਜ ਇਰਾਦੇ ਦ੍ਰਿੜ ਨੇ, ਪਿੱਛੇ ਨਹੀਂ ਹਟਣਾ। ਪਹਿਲਾਂ ਇੱਥੇ ਬੈਠ ਗਏ ਸੀ, ਹੁਣ ਨਹੀਂ ਬੈਠਣਾ, ਹੁਣ ਦਿੱਲੀ ਜਾਣਾ।
ਹਾਂਜੀ ਹਾਂਜੀ ਸਰ, ਕਿਉਂ ਅਸੀਂ ਮਰੀਵੇ ਬਣਾ ਲਏ ਆ, ਜਦ ਅਸੀਂ ਪਿੱਛੇ ਕਤਾਰ ਫਿਰ ਸਾਡੀ ਲੰਬੀ ਖੜੀ ਹੈ, ਅਸੀਂ ਲਿਸਟਾਂ ਬਣਾ ਲਈਆਂ ਸਾਰਿਆਂ ਦੀਆਂ ਵੀ ਰੋਜ਼ ਦਾ 101 ਜਥਾ ਬੰਦਾ ਭੇਜਾਂਗੇ, ਜਥੇਬੰਦੀ ਜਾਇਆ ਕਰੇਗੀ, ਸਾਰੀਆਂ ਜਥੇਬੰਦੀਆਂ ਦੇ ਬੰਦੇ ਜਿਹੜੇ ਰਲ ਕੇ ਅਸੀਂ ਕਿਸਾਨ ਯੂਨੀਅਨ ਦੇ ਜਾਵਾ ਕਰਾਂਗੇ।
ਪਰ ਇੱਧਰ 101 ਦੀ ਗੱਲ ਹੋਈ ਆ, ਉੱਧਰ ਤਾਂ 144 ਲਾਤੀ, 163 ਲਾਤੀ, 4 ਬੰਦੇ 5 ਬੰਦੇ ਤੋਂ ਵੱਧ ਜਾ ਨਹੀਂ ਸਕਦੇ, ਪਰ ਫਿਰ ਮਾਹੌਲ ਜਿਹੜਾ ਖਰਾਬ ਹੋ ਸਕਦਾ, ਉਸ ਦੇ ਲਈ ਵੀ ਤਿਆਰ ਹੋ ਤੁਸੀਂ? ਉਹੀ 13 ਫਰਵਰੀ ਵਾਲਾ ਮਾਹੌਲ ਦੇਖਣ ਨੂੰ ਮਿਲ ਸਕਦਾ?
ਇਹ ਮਾਹੌਲ ਅਸੀਂ ਨਹੀਂ ਖਰਾਬ ਕਰ ਰਹੇ, ਸਰਕਾਰਾਂ ਕਰ ਰਹੀਆਂ ਨੇ। ਪਹਿਲਾਂ ਸਾਨੂੰ ਕਹਿੰਦੇ ਸੀ ਵੀ ਟਰੈਕਟਰ ਟਰਾਲੀ ਨਹੀਂ ਜਾਣ ਦੇਣਾ, ਪੈਦਲ ਚਲੇ ਜਾਓ। ਅਸੀਂ ਹੁਣ ਜੇ ਵਿਉਂਤਬੰਦੀ ਪੈਦਲ ਬਣਾਈਏ ਤੇ ਉਹ ਸਰਕਾਰ ਨੇ ਦੇਖਣਾ ਵੀ ਉਸ ਵਿਉਂਤਬੰਦੀ ਨੂੰ ਆਪਣੇ ਵਾਅਦੇ ਤੋਂ ਝੂਠੀ ਹੁੰਦੀ ਹੈ ਜਾਂ ਕੀ ਪੂਰੀ ਕਰਦੀ ਹੈ।
ਬਿਲਕੁਲ। ਬਾਬਾ ਜੀ, ਉਮਰ ਕਿੰਨੀ ਹੈ ਤੁਹਾਡੀ? ਉਮਰ ਦੱਸ ਦਿਓ ਬਸ।
ਮੇਰੀ ਹੈਗੀ 72 ਸਾਲ ਦੀ। ਕੋਈ ਜ਼ਿੰਦਗੀ ਨਹੀਂ ਸਾਡੀ, ਕੋਈ ਜ਼ਿੰਦਗੀ ਨਹੀਂ।
ਕਦੇ ਕਦੇ ਸੋਚਿਆ ਸੀ ਆਪਣੇ ਹੱਕਾਂ ਦੇ ਲਈ, ਐਮਐਸਪੀ ਗਰੰਟੀ ਕਾਨੂੰਨ ਬਣਾਉਣ ਲਈ, ਆਪਣੀ ਜ਼ਮੀਨਾਂ ਬਚਾਉਣ ਲਈ 72 ਸਾਲ ਦੀ ਉਮਰ 'ਚ ਸੜਕਾਂ ਤੇ ਬੈਠਣਾ ਪਊਗਾ 10 ਮਹੀਨੇ?
ਬੈਠਣਾ ਤਾਂ ਸਾਡਾ ਬਹੁਤ ਮੰਦਾ ਹਾਲ ਆ ਜੀ। ਅਸੀਂ ਇੱਕ ਮਾਰ ਹੀ ਨਹੀਂ ਸਕਦੇ, ਉਹ ਸਾਰਾ ਕੁਝ ਹੋਇਆ ਪਿਆ ਸਾਡੇ। ਵੱਡੇ ਵੱਡੇ ਰੋਡ ਨਿਕਲ ਗਏ, ਸਾਡੀਆਂ ਜ਼ਮੀਨਾਂ ਰੋਕੀਆਂ ਗਈਆਂ। ਸਾਡਾ ਬਸ ਇੰਨੀ ਕੁਛ ਕਹਿ ਸਕਦਾ ਮੈਂ।
ਬਿਲਕੁਲ। ਤਾਂ ਵਾਕਈ ਹੀ ਬਜ਼ੁਰਗ ਨੇ ਜਿਹੜੇ ਭਾਵੁਕ ਹੋ ਜਾਂਦੇ ਨੇ। ਵਾਕਈ ਹੀ ਇਹ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬਿਆਨ ਕਰਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਮਲਹਾਲੀ ਦੀ ਜ਼ਿੰਦਗੀ ਜਿਹੜੇ ਨੇ ਇੱਥੇ ਬਤੀਤ ਕਰ ਰਹੇ ਨੇ, ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ 10 ਮਹੀਨਿਆਂ ਤੋਂ ਇੱਥੇ ਬੈਠੇ ਨੇ, ਦਿੱਲੀ ਦੀਆਂ ਸੜਕਾਂ ਤੇ ਜਾਣ ਦੇ ਲਈ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਨੇ। ਤਾਂ ਹੁਣ 101 ਕਿਸਾਨ ਜਿਹੜੇ ਨੇ ਉਹ ਅੱਗੇ ਵੱਲ ਜਾਣਗੇ। ਤਾਂ ਦੇਖਦੇ ਹਾਂ ਕਿ ਆਖਰ ਕਿਸਾਨ ਅੱਗੇ ਵੱਲ ਜਾ ਪਾਉਂਦੇ ਨੇ ਜਾਂ ਨਹੀਂ ਜਾ ਪਾਉਂਦੇ। ਲਗਾਤਾਰ ਤੁਹਾਡੇ ਨਾਲ ਅਪਡੇਟ ਸਾਂਝੀ ਕਰਾਂਗੇ। ਮਾਹੌਲ ਇੱਕ ਵਾਰ ਦਿਖਾ ਦਿੰਦੇ ਹਾਂ ਕਿਸ ਤਰੀਕੇ ਦਾ ਇੱਥੇ ਜਿਹੜੇ ਦੂਜੇ ਪਾਸੇ ਸ਼ੰਭੂ ਬਾਰਡਰ ਬੈਰੀਗੇਟਸ ਜਿਹੜੇ ਲਗਾਏ ਹੋਏ ਨੇ, ਉਸ ਪਾਸੇ ਵੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਪੂਰਾ ਇਕੱਠ ਜਿਹੜਾ ਅੱਜ ਇਕੱਠ ਜਿਹੜਾ, ਸਟੇਜ ਚੱਲ ਰਹੀ ਆ, ਗੁਰੂ ਸਾਹਿਬ ਦਾ ਨਾਮ ਲਿਆ ਜਾ ਰਿਹਾ। ਤਾਂ ਲਗਾਤਾਰ ਜਿਹੜੀ ਆ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਤੁਹਾਡੇ ਤੱਕ ਤਸਵੀਰਾਂ ਜਿਹੜੀਆਂ ਪਹੁੰਚਾ ਰਹੇ ਹਾਂ ਕਿ ਕਿਸ ਤਰੀਕੇ ਦੀਆਂ ਇੱਥੇ ਤਿਆਰੀਆਂ ਕਿਸਾਨਾਂ ਦੇ ਵੱਲੋਂ ਕੀਤੀਆਂ ਨੇ। ਲਗਾਤਾਰ ਜੁੜੇ ਰਹੋ ਤੁਸੀਂ, ਤਸਵੀਰਾਂ ਸਾਂਝੀਆਂ ਕਰਾਂਗੇ।